ਇੱਕ ਸਵਾਲ ਡਾਕਟਰ ਸਾਹਿਬ ਮੇਰਾ ਪੈਗ ਲਾਉਣ ਵਾਲੇ ਦੇ ਹਵਾਲੇ ਤੋਂ ਹੈ। ਉਹ ਅਕਸਰ ਸੌਫੀ ਬੰਦੇ ਨੂੰ ਇਹ ਕਹਿ ਕੇ ਟਿੱਚਰਾਂ ਕਰਦੇ ਆ, ਕਹਿੰਦੇ ਜਾ ਯਾਰ, ਸਾਰੀ ਉਮਰ ਤੂੰ ਸਵਾਮੀ ਬਣਿਆ ਰਿਹਾ, ਤੇਰਾ ਵੀ ਲਿਵਰ ਫੈਟੀ ਹੈ ਤੇ ਮੇਰਾ ਵੀ ਫੈਟੀ ਹੈ, ਆਪਣੇ ਦੋਵਾਂ 'ਚ ਫਰਕ ਕੀ ਹੈ?
ਜਿਹੜੇ ਬੰਦੇ ਦੇ ਗੋਗੜ ਹੈ ਨਾ, ਉਹਦਾ Fatty Liver ਹੋਣਾ ਹੀ ਹੋਣਾ।
ਹੂੰ
ਜਿਹੜੇ ਬੰਦੇ ਦਾ ਬੈਲੀ ਫੈਟ ਹੈਗਾ, ਜਿਹੜਾ ਮੋਟਾਪੇ 'ਚ ਉਹਦਾ Fatty Liver ਹੋਣਾ ਹੀ ਹੋਣਾ ਵਾ।
ਠੀਕ ਹੈ।
ਜਿਹੜਾ ਸ਼ਰਾਬ ਪੀਂਦਾ ਉਹਦਾ ਲੀਵਰ ਤੇਜ਼ੀ ਨਾਲ ਡੈਮੇਜ ਹੁੰਦਾ ਵਾ। ਜਿਹੜਾ ਬੰਦਾ ਬਾਹਰਲਾ ਭਟੂਰੇ, ਨੂਡਲ, ਮਨਚੂਰੀਅਨ, ਮੈਦਾ ਇਹ ਚੀਜ਼ਾਂ ਜ਼ਿਆਦਾ ਖਾਂਦਾ ਵਾ, ਉਹਦਾ ਹੋਰ ਤੇਜ਼ੀ ਨਾਲ ਖਰਾਬ ਹੁੰਦਾ ਵਾ।
ਠੀਕ ਹੈ।
ਕਿਉਂਕਿ ਆਪਾਂ ਜਿੰਨਾ ਖਾਇਆ ਉਹਨੂੰ ਪਚਾਉਣ ਲਈ ਤਾਂ ਕੁਝ ਵੀ ਨਹੀਂ ਕਰ ਰਹੇ। ਜਦ ਕਿ ਮੈਂ ਤੁਹਾਨੂੰ ਇਹੋ ਇਹੋ ਜਿਹੇ ਉਦਾਹਰਨ ਦੇ ਸਕਦਾ ਜਿਹਨਾਂ ਨੇ ਨੱਬੇ ਨੱਬੇ ਸਾਲ ਸ਼ਰਾਬ ਪੀਤੀ, ਅੱਜ ਵੀ ਉਹ ਜਿਉਂਦੇ ਨੇ, ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਉਹ ਰਾਤ ਨੂੰ ਦੋ ਤਿੰਨ ਘਰ ਦੀ ਕੱਢੀ ਤੇ ਲਾਉਂਦੇ ਆ, ਪਰ ਸਵੇਰੇ ਉੱਠ ਕੇ ਪਸੀਨਾ ਬਹਾਉਂਦੇ ਆ। ਚਾਰ ਵਜੇ ਉੱਠ ਕੇ ਉਹ ਖੇਤਾਂ ਦੇ ਵਿੱਚ ਜਾ ਕਰਕੇ ਮਿਹਨਤ ਕਰਦੇ, ਮੁੜਕੋ ਮੁੜਕੀ ਹੁੰਦੇ ਨੇ, ਸਭ ਕੁਝ ਖਾਂਦੇ, ਦਿਨ ਦੇ ਤਿੰਨੋਂ ਟਾਈਮ ਦੀ ਰੋਟੀ ਖਾਂਦੇ ਆ, ਕੋਈ ਪ੍ਰੋਬਲਮ ਨਹੀਂ।
ਤੁਹਾਡੇ ਮੁਤਾਬਕ ਫਿਰ ਤੁਹਾਡੇ ਮੁਤਾਬਕ ਫਿਰ ਫਾਸਟ ਫੂਡ ਖਾਣ ਵਾਲਾ, ਸ਼ਰਾਬ ਪੀਣ ਵਾਲਾ ਬੰਦਾ ਠੀਕ ਹੈ?
ਤੁਸੀਂ ਸ਼ਰਾਬ ਛੁਡਾ ਸਕਦੇ ਹੋ ਕਿਸੇ ਦੀ? ਛੁਡਾ ਕੇ ਦਿਖਾਓ, ਛੁਡਾ ਕੇ ਦਿਖਾਓ ਵੀਰ ਜੀ।
ਹਾਂ,
ਜਦ ਤੱਕ ਤੁਹਾਡੇ ਉੱਪਰ ਰੱਬ ਦੀ ਮਿਹਰ ਨਹੀਂ ਨਾ ਹੋਣੀ, ਜਦ ਤੱਕ ਤੁਹਾਨੂੰ ਸਿਮਰਨ ਦੀ ਦਾਤ ਨਹੀਂ ਮਿਲਣੀ, ਤੁਸੀਂ ਨਹੀਂ ਛੱਡ ਸਕਦੇ।
ਤੁਹਾਡੇ ਮੁਤਾਬਕ ਹਾਂ ਨਹੀਂ, ਤੁਹਾਡੇ ਮੁਤਾਬਕ ਸ਼ਰਾਬ ਠੀਕ ਹੈ ਪੀਣੀ, ਵਾਜਬ ਹੈ?
ਮੇਰੇ ਹਿਸਾਬ ਨਾਲ ਲਿਮਟ ਦੇ ਵਿੱਚ ਹਰ ਚੀਜ਼ ਵਧੀਆ ਹੈ।
ਹੂੰ
ਮੇਰੇ ਹਿਸਾਬ ਨਾਲ ਤਾਂ ਜਿਹੜੀ ਹਵਾ 'ਚ ਤੁਸੀਂ ਸਾਹ ਲੈ ਰਹੇ ਹੋ ਠੀਕ ਹੈ। ਕੋਈ ਕਹਿੰਦਾ ਬਠਿੰਡੇ ਵਾਲੇ ਸਾਈਡ ਦਾ ਪਾਣੀ ਇੰਨਾ ਗੰਦਾ ਹੋ ਗਿਆ, ਉੱਥੇ ਕੈਂਸਰ ਫੈਲ ਗਿਆ, ਉਹ ਕੀ ਕਰਨ, ਪਾਣੀ ਕਿੱਥੋਂ ਲੈ ਕੇ ਆਣੋ?
ਪਰ ਬਹੁਤ ਸਾਰੀਆਂ ਬੀਬੀਆਂ ਜਿਹੜੀਆਂ ਇਸ ਵਕਤ ਵੇਖ ਰਹੀਆਂ ਡਾਕਟਰ ਸਾਹਿਬ, ਉਹ ਕਹਿੰਦੀਆਂ ਡਾਕਟਰ ਸਾਹਿਬ ਕਿਹੜੀ ਮੱਤ ਦੇਈ ਜਾਂਦੇ ਆ, ਮੈਂ ਤਾਂ ਆਪਦੇ ਘਰ ਵਾਲੇ ਦੀ ਸ਼ਰਾਬ ਛੁਡਾਉਣ ਨੂੰ ਫਿਰਦੀ ਆ ਵੀ ਇਹ ਛੱਡ ਦੇਵੇ।
ਉਹਨਾਂ ਕੋ ਛੁਡਾ ਲਓ, ਛੱਡ ਦੇ ਤੁਹਾਡੇ ਕਹੇ ਤੇ ਝੂਠ ਬੋਲ ਕੇ ਬਾਹਰੋਂ ਦੇ ਦੋ ਪੈਗ ਲਾ ਕੇ ਘਰੇ ਆ ਜਾਣਗੇ। ਇਸ ਤੋਂ ਵਧੀਆ ਘਰ ਬੰਦਾ ਘਰ ਦੀ ਸਬਜ਼ੀ ਨਾਲ ਪੀ ਰਿਹਾ, ਕੋਈ ਗੁਨਾਹ ਕਰ ਰਿਹਾ?
ਹੂੰ ਲਿਮਟ 'ਚ ਸ਼ਰਾਬ ਪੀਣ ਦਾ ਤੁਹਾਡੇ ਮੁਤਾਬਕ ਫਿਰ ਤਰੀਕਾ ਕੀ ਹੋਣਾ ਚਾਹੀਦਾ?
ਲਿਮਿਟ ਤੇ ਸ਼ਰਾਬ ਪੀਓ, ਦੋ ਤੋਂ ਤਿੰਨ ਪੈਗ ਲਓ, ਛੋਟੇ ਛੋਟੇ ਪੈਗ, ਪਾਣੀ ਜ਼ਿਆਦਾ ਪਾ ਕੇ ਉਹਨੂੰ ਇੱਕ ਤੋਂ ਡੇਢ ਘੰਟੇ ਚ ਪੀਓ, ਤੇ ਪਲੱਸ ਨਾਲੇ ਜਿਹੜਾ ਘਰ ਦੀ ਬਣੀ ਸਬਜ਼ੀ ਉਹ ਖਾਓ, ਪਨੀਰ ਖਾਓ, ਪੁੰਗਰੀਆਂ ਹੋਈਆਂ ਦਾਲਾਂ ਖਾਓ, ਸਪਰਾਊਟਸ ਖਾਓ।
ਹੂੰ
ਜੇ ਨਾਨ ਵੈਜ ਦੇ ਸ਼ੌਕੀਨ ਹੋ ਤਾਂ ਰੋਸਟਡ ਨਾਨ ਵੈਜ ਖਾਓ, ਨਾ ਕਿ butter chicken, lemon chicken, cream chicken. ਇਹ ਚੀਜ਼ਾਂ ਤੁਹਾਨੂੰ ਹੋਰ ਜ਼ਿਆਦਾ ਨੁਕਸਾਨ ਕਰਨਗੀਆਂ। ਕਿਉਂਕਿ ਮੈਨੂੰ ਤਾਂ ਇੱਕੋ ਚੀਜ਼ ਜ਼ਿੰਦਗੀ ਸਮਝ ਆਈ, ਤੁਸੀਂ ਕੋਟਾ ਲੈ ਕੇ ਆਏ ਹੋ, ਜਿੰਨਾ ਕੋਟਾ ਜਿੰਨੀ ਜਲਦੀ ਤੁਸੀਂ ਖਾ ਲੋਗੇ, ਜਿੰਨਾ ਕੋਟਾ ਜਿੰਨੀ ਜਲਦੀ ਤੁਸੀਂ ਨਿਬੇੜ ਲੋਗੇ, ਉਨੀ ਜਲਦੀ ਤੁਹਾਡੀ ਜ਼ਿੰਦਗੀ 'ਚੋਂ ਕੋਟਾ ਨਿਬੜ ਜੂਗਾ, ਮਤਲਬ ਤੁਹਾਨੂੰ ਕੋਈ ਨਾ ਕੋਈ ਰੋਗ ਲੱਗ ਜੂਗਾ।
ਕਈ ਬੰਦੇ ਕਹਿੰਦੇ ਆ ਕਿ ਦੇਸੀ ਦੀ ਕੋਈ ਡਿਗਰੀ ਨਹੀਂ ਹੁੰਦੀ, ਦੇਸੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਉਹ ਕਿੰਨੀ ਡਿਗਰੀ ਹੈ, ਕਿੰਨੀ ਡੋਜ਼ ਆ, ਉਹਦੇ ਚੋਂ ਜ਼ਿਆਦਾ ਨੁਕਸਾਨ ਕਰਦੀ ਹੈ।
ਦੇਖੋ ਜੋ ਨੁਕਸਾਨ ਤਾਂ ਹਰ ਚੀਜ਼ ਦਾ ਹੀ ਹੈ, ਬਟ ਹੁਣ ਜਿਹੜੇ ਪਿੰਡਾਂ 'ਚ ਪੀ ਰਹੇ ਆ, ਮੈਨੂੰ ਦੱਸੋ ਨੱਬੇ ਨੱਬੇ ਤੁਹਾਡਾ ਵੀ ਤਜਰਬਾ ਹੈਗਾ ਕਿ ਨਹੀਂ ਹੈਗਾ ਵੀਰ ਜੀ?
ਹੂੰ ਹੂੰ
ਤੁਸੀਂ ਵੀ ਦੇਖੇ ਤੇ ਕਿ ਨਹੀਂ ਦੇਖੇ? ਘਰ ਦੀ ਕੱਢੀ ਪੀਂਦੇ, ਕੋਈ ਬਾਜ਼ਾਰ ਦੀ ਵਧੀਆ ਪੀਂਦੇ, ਬਟ ਜਿਹੜੇ ਠਰਰੇ ਠੁਰਰੇ ਪੀਂਦੇ ਆ ਉਹ ਤਾਂ ਬਸ ਫਿਰ ਜਲਦੀ ਨਿਕਲ ਜਾਂਦੇ।
ਪਰ ਮੈਨੂੰ ਲੱਗਦਾ ਉਹ ਬੰਦੇ ਕੰਮ ਬਹੁਤ ਕਰਦੇ ਸੀ।
ਦੇਖੋ ਜੀ, ਕੰਮ ਵੀ ਬਹੁਤ ਕਰਦੇ ਸੀ, ਪਸੀਨਾ ਵੀ ਬਹੁਤ ਬਹਾਉਂਦੇ ਸੀਗੇ, ਬਟ ਇੱਕ ਚੀਜ਼ ਮੈਂ ਸ਼ਰਾਬ ਦੀ ਜ਼ਰੂਰ ਕਹੂੰਗਾ, ਜਿੰਨੇ ਦਿਨ ਵੇਲੇ ਪੀਣੀ ਸ਼ੁਰੂ ਕਰਤੀ ਨਾ, ਜਿਹੜਾ ਦਿਨੇ ਪੀਣ ਲੱਗ ਪਿਆ, ਉਹਦਾ ਤਾਂ ਜ਼ਿੰਦਗੀ ਦਾ ਕਾਊਂਟਡਾਊਨ ਸ਼ੁਰੂ ਹੋ ਗਿਆ। ਉਹ ਨਹੀਂ ਫਿਰ ਪੰਜ ਸੱਤ ਦਸ ਸਾਲ ਤੋਂ ਵੱਧ ਜ਼ਿੰਦਗੀ ਗੁਜ਼ਾਰਦਾ।
ਪੋਲੀਟੀਕਲ ਲੋਕਾਂ ਦੇ ਨਾਲ ਮੇਰਾ ਉੱਠਣ ਬੈਠਣ ਹੈ ਤੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇੱਕ ਬੜੀ ਵੱਡੀ ਡਿਬੇਟ ਚੱਲ ਰਹੀ ਹੈ। ਹਾਂਡਾ ਸਾਹਿਬ ਕਹਿੰਦੇ ਆ ਵੀ ਇਹ ਜਿਹੜੀ ਭੁੱਕੀ ਹੈ ਜਾਂ ਇਹ ਫੀਮ ਹੈ, ਇਹ ਲੀਗਲ ਹੋਣੀ ਚਾਹੀਦੀ ਹੈ, ਕਿ ਇਹਦੇ ਠੇਕੇ ਖੁੱਲ੍ਹਣੇ ਚਾਹੀਦੇ ਆ ਤਾਂ ਕਿ ਲੋਕ ਜਿਹੜੇ ਆਮ ਜਿਹੜੇ ਸਿੰਥੈਟਿਕ ਨਸ਼ੇ ਆ, ਡਰੱਗ ਹੈਗਾ, ਇਹਦੇ ਤੋਂ ਛੁਟਕਾਰਾ ਮਿਲ ਜੇ। ਤੁਹਾਡਾ ਭੁੱਕੀ ਤੇ ਫੀਮ ਦੇ ਬਾਰੇ ਕੀ ਓਪੀਨੀਅਨ ਹੈ ਆਯੁਰਵੇਦਾ ਦੇ ਅਕੋਰਡਿੰਗ?
ਸੋਢੀ ਸਾਹਿਬ, ਕਦੀ ਕੋਈ ਅਫੀਮ ਭੁੱਕੀ ਖਾ ਕੇ ਬੰਦਾ ਜਲਦੀ ਮਰਦਾ ਦੇਖਿਆ ਤੁਸੀਂ?
ਹੂੰ
ਮੈਨੂੰ ਇੱਕ ਬੰਦਾ ਦਿਖਾਓ ਜਿਹਨੇ ਭੁੱਕੀ ਖਾਧੀ, ਡੋਡੇ ਖਾਦੇ, ਫੀਮ ਖਾਧੀ, ਜਲਦੀ ਮਰ ਗਿਆ ਹੋਵੇ। ਨਾ ਉਹਨੂੰ ਜੋੜਾਂ ਦਾ ਦਰਦ, ਨਾ ਉਹਨੂੰ ਹਾਰਟ ਦੀ ਬਲੋਕੇਜ, ਨਾ ਉਹਨੂੰ ਪੈਰਾਂ ਦਾ ਸੁੰਨਪਨ, ਨਾ ਉਹਨੂੰ ਸੇਕ, ਨਾ ਉਹਨੂੰ ਥਕਾਨ, ਨਾ ਉਹਨੂੰ ਐਨਰਜੀ ਡ੍ਰੌਪ, ਨਾ ਉਹਨੂੰ ਗੁੱਸਾ, ਨਾ ਉਹਨੂੰ ਚਿੜਚਿੜਾਪਨ, ਨਾ ਉਹਨੂੰ ਕਲਪਨ, ਨਾ ਉਹਨੂੰ ਕੁੜਨ, ਨਾ ਉਹਨੂੰ ਸੜਨ, ਨਾ ਉਹਨੂੰ ਮੱਚਣ।